ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ? ਲੁਧਿਆਣੇ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ।
ਕਾਂਗਰਸ।
ਕਾਂਗਰਸ। ਮੈਮ, ਤੁਸੀਂ ਵੋਟ? ਕਾਂਗਰਸ।
ਅਸੀਂ ਤਾਂ ਠੋਕ ਕੇ ਵਜਾ ਕੇ ਕਵਾਂਗੇ ਜੀ, ਬੀਜੇਪੀ ਨੂੰ ਪ- ਪਾਵਾਂਗੇ।
ਇੱਥੋਂ ਤੱਕ ਸਾਡਾ ਰੋਹ ਹੈ, ਸਾਡਾ ਰੋਸ ਆ ਸਾਡੇ ਅੰਦਰ। ਸੱਤਰ ਅੱਸੀ ਹਜ਼ਾਰ ਬੰਦਾ ਲਾ ਕੇ ਇਹਨਾਂ ਨੇ ਅੰਮ੍ਰਿਤਪਾਲ ਚੱਕਿਆ। ਪੰਜਾਬ ਦੇ ਵਿੱਚੋਂ ਨਸ਼ਾ ਕਿਉਂ ਨਹੀਂ ਚੱਕ ਰਹੇ?
ਕੋਈ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਪਾਰਟੀ ਕੰਮ ਕਰਦੀ ਨਜ਼ਰ ਆ ਰਹੀ ਹੈ?
ਮੇਰੇ ਖਿਆਲ 'ਚ ਤਾਂ ਆਮ ਪਾਰਟੀ ਹੋਰ ਪਾਰਟੀਆਂ ਨਾਲੋਂ ਜ਼ਿਆਦਾ ਬਿਹਤਰ।
ਪਾਰਟੀ ਫਿਰ ਵੀ ਕੋਈ ਮਾਈਂਡ 'ਚ ਹੋਏਗੀ, ਲੱਗਦਾ ਹੋਏਗਾ ਜਿਹਦੇ ਕੰਮ ਥੋੜੇ ਲੱਗਦੇ ਹੋਣ ਕਿ ਸੁਧਾਰ ਦੇ ਵਿੱਚ ਨੇ।
ਅਸੀਂ ਤਾਂ ਬੀਜੇਪੀ ਨੂੰ ਪਾਵਾਂਗੇ ਵੋਟ ਜੀ।
ਕੈਂਡੀਡੇਟ ਦੇਖ ਕੇ।
ਕੀ ਲੱਗਦਾ ਹੈ, ਕਿਹੜੇ ਕੈਂਡੀਡੇਟ ਨੂੰ ਪਸੰਦ ਕਰਦੇ ਹੋ ਜਾਂ ਕਿਹੜੀ ਪਾਰਟੀ ਅੱਗੇ ਆ ਸਕਦੀ ਹੈ?
ਆਪ ਅੱਗੇ ਤਾਂ ਆਪ ਹੀ ਆਏਗੀ।
ਜਿਵੇਂ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਅਜੇ ਤੱਕ ਕੁਝ ਵੀ ਨਹੀਂ ਕੀਤਾ ਸੀ, ਇਹਨਾਂ ਨੇ ਦੋ ਸਾਲ ਦੇ ਵਿੱਚ ਹੀ ਕਰਕੇ ਦਿਖਾਏ ਦੇ ਉਮੀਦ ਦੀ ਆਸ ਕਰ ਸਕਦੇ ਹਾਂ ਵੀ ਬਹੁਤ ਵਧੀਆ ਕਰ ਸਕਦੇ ਅੱਗੇ ਜਾ ਕੇ ਵੀ ਇਹ।
ਜਿਹੜਾ ਜਿੱਤ ਗਿਆ, ਸਾਡੀ ਵੋਟ ਨਾਲ ਜਿੱਤੇਗਾ ਜੀ, ਜਿਹੜਾ ਵੀ ਜਿੱਤ ਗਿਆ।
ਪਾਰਟੀ ਨੂੰ ਹੀ ਪਾਵਾਂਗੇ ਜੀ।
ਕਿਹੜੀ ਪਾਰਟੀ ਦਾ ਲੱਗਦਾ ਹੈ ਲੁਧਿਆਣੇ ਸ਼ਹਿਰ 'ਚ ਵਿਕਾਸ ਕਾਰਜ ਦੇ ਵਿੱਚ ਧਿਆਨ ਹੋਏਗਾ ਤੇ ਉਹਨੂੰ ਜਿਤਾਉਣਾ ਚਾਹੁੰਦੇ ਹੋ?
ਬੀਜੇਪੀ ਨੂੰ।
ਸਾਰੇ ਚੋਰ ਨੇ ਜੀ, ਸਾਰੇ ਚੋਰ ਹੈ ਜੀ।
ਨਹੀਂ ਲੱਗਦਾ ਕੋਈ ਵਿਕਾਸ ਹੋਏਗਾ?
ਨਹੀਂ, ਕੋਈ ਵਿਕਾਸ ਨਹੀਂ ਹੋ ਰਿਹਾ ਜੀ, ਬਿਲਕੁਲ ਜ਼ੀਰੋ ਹੋ ਰਿਹਾ ਜੀ।
ਕਿਹਨੂੰ ਵੋਟ ਪਾਉਣਾ ਚਾਹੁੰਦੇ ਹੋ ਕੋਈ ਆਮ ਆਦਮੀ ਪਾਰਟੀ ਨੂੰ।
ਅਸੀਂ ਆਪ ਪਾਰਟੀ ਪਾਵਾਂਗੇ।
ਆਮ ਆਦਮੀ ਪਾਰਟੀ।
ਵਿਕਾਸ ਲੱਗਦਾ ਕਿ ਚੇਂਜਸ ਜਿਹੜੇ ਹੋਣਗੇ?
ਹਾਂ।
ਵੋਟ ਪਰ ਪਾ ਕੇ ਇੱਕ ਮੌਕਾ ਦੇਣਾ ਚਾਹੁੰਦੇ ਹੋ?
ਨਹੀਂ, ਆਮ ਸੌਰੀ।